ਤੇ ਆਉਂਦਿਆਂ ਨੂੰ ਹੀ ਮੇਰੇ ਪਤੀ ਨੂੰ ਇੱਕ ਨਜਾਇਜ਼ ਕੇਸਾਂ ਦੇ ਵਿੱਚ ਉਲਝਾ ਲਿਆ ਗਿਆ, ਜਿਹਦਾ ਕਿ ਅਸੀਂ ਇਨਕੁਆਰੀ ਲਗਾਈ ਹੈਗੀ। ਸਾਡੇ ਕੋਲ ਉਹਦੇ ਵੀ ਸਬੂਤ ਵੀ ਸੀਗੇ ਕਿ ਮੇਰੇ ਪਤੀ ਇਹਦੇ ਵਿੱਚ ਨਜਾਇਜ਼ ਇਹਨਾਂ ਤੇ ਇਹ ਕੇਸ ਪਵਾਇਆ ਗਿਆ ਹੈਗਾ ਤੇ ਇਹ ਇਸ ਵਿੱਚ ਬਿਲਕੁਲ ਨਿਰਦੋਸ਼ ਨੇਗੇ। ਡਿਪਟੀ ਸੁਪਰਡੈਂਟ ਸਾਹਿਬ ਨੇਗੇ ਜਸਪ੍ਰੀਤ ਸਿੰਘ ਥਿੰਦ, ਉਹਨਾਂ ਨੇ ਮਿਤੀ 21 ਨੂੰ 21/12/23 ਨੂੰ ਉਹਨਾਂ ਨੂੰ ਨਜਾਇਜ਼ ਬਹੁਤ ਹੀ ਬੁਰੇ ਤਰੀਕੇ ਨਾਲ ਕੁੱਟਮਾਰ ਕਰਾਈ, ਤੇ ਜਿਹਦੇ ਕਿ ਮੇਰੇ ਕੋਲ ਸਬੂਤ ਹੈਗੇ ਨੇ ਜੀ।
ਕਿੰਨੇ ਪੈਸੇ ਹੁਣ ਤੁਸੀਂ ਦੇ ਚੁੱਕੇ ਹੋ?
ਉਹਨਾਂ ਨੂੰ ਨੀਅਰ ਅਬਾਊਟ 2 ਲੱਖ ਰੁਪਇਆ ਦੇ ਚੁੱਕੇ ਹਾਂ ਜੀ ਅਸੀਂ।
ਕੋਈ ਐਵੀਡੈਂਸ ਨਹੀਂ?
ਹਾਂਜੀ, ਮੇਰੇ ਕੋਲੇ ਕੁਝ ਜਿਹੜੇ ਅਕਾਊਂਟ ਦੇ ਵਿੱਚ ਟ੍ਰਾਂਸਫਰ ਕੀਤੇ ਨੇ ਜੀ, ਨੀਅਰ ਅਬਾਊਟ 60,000 ਹੈਗਾ, ਉਹ ਮੇਰੇ ਕੋਲ ਅਕਾਊਂਟ ਹੈਗਾ। ਕੁਝ ਪੇਮੈਂਟਾਂ ਦਿੱਤੀਆਂ ਨੇ ਜੋ ਉਹਨਾਂ ਦੀ ਸਾਡੇ ਕੋਲੇ ਆਡੀਓ ਰਿਕਾਰਡਿੰਗ ਵਗੈਰਾ ਹੈਗੀ ਨੇ। ਮਕਸਦ ਉਹਨਾਂ ਦਾ ਸਿਰਫ ਇਹ ਸੀਗਾ ਕਿ ਉਹਨਾਂ ਨੂੰ ਡਰਾਇਆ ਧਮਕਾਇਆ ਜਾ ਸਕੇ, ਉਹਨਾਂ ਨੂੰ ਬਲੈਕਮੇਲ ਕਰਕੇ ਉਹਨਾਂ ਤੋਂ ਪੈਸਾ ਹਥਿਆਇਆ ਜਾ ਸਕੇ। ਉਸ ਤੋਂ ਬਾਅਦ ਦੁਬਈ ਦੇ ਵਿੱਚ ਸਾਡਾ ਆਪਣਾ ਬਿਜ਼ਨਸ ਸੀਗਾ, ਉਹ ਪੂਰੀ ਤਰ੍ਹਾਂ ਠੱਪ ਹੋ ਚੁੱਕਿਆ ਜੀ, ਕਿਉਂਕਿ ਅਸੀਂ ਵਾਪਸ ਨਹੀਂ ਜਾ ਸਕਦੇ। ਉੱਥੇ ਇੰਨੇ ਲੋਕਾਂ ਨੂੰ ਜਿਹੜਾ ਰੁਜ਼ਗਾਰ ਦਿੱਤਾ ਸੀਗਾ, ਸਾਡਾ ਆਪਣਾ ਇਹਦੇ ਨਾਲ ਕੋਈ ਲੈਣਾ ਦੇਣਾ ਨਹੀਂ ਸੀ, ਪਰ ਸਾਨੂੰ ਇੰਨੇ ਬੁਰੇ ਤਰੀਕੇ ਨਾਲ ਇੱਥੇ ਉਲਝਾਇਆ ਫਸਾਇਆ ਗਿਆ ਹੈਗਾ। ਦੱਸਿਆ ਕਿ ਤੇਰੇ ਤੇ ਪਰਚੇ ਪਾਏ ਅਸੀਂ ਪਾ ਸਕਦੇ ਆਂਗੇ, ਸਾਡੇ ਕੋਲ ਇੰਨੀ ਕੁ ਪਾਵਰ ਹੈਗੀ ਹੈ ਕਿ ਅਸੀਂ ਤੇਰੇ ਤੇ ਕੋਈ ਵੀ ਕਾਰਵਾਈ ਕਰ ਸਕਦੇ ਆਂਗੇ। ਪਰ ਇਹ ਸਭ ਕੁਝ ਉਹਨਾਂ ਨੇ ਪੈਸੇ ਲੈਣ ਵਾਸਤੇ ਹੀ ਕੀਤਾ ਜੀ।
ਕੀ ਨਾਮ ਆ ਆਪਣਾ?
ਮੇਰਾ ਨਾਮ ਵੀਰੇ ਗੁਰਜੀਤ ਕੌਰ ਹੈ।
ਕੀ ਮਾਮਲਾ, ਕਿਸ ਲਈ ਤੁਸੀਂ ਅੱਜ ਪ੍ਰੈਸ ਕਾਨਫਰੰਸ ਕਰ ਰਹੇ ਹੋ?
ਅਸੀਂ ਅੱਜ ਜਿਹੜੀ ਕਾਨਫਰੰਸ ਰੱਖੀ ਹੈ, ਉਹ ਇਸ ਸੰਬੰਧ ਵਿੱਚ ਰੱਖੀ ਹੈ ਕਿ ਅਸੀਂ 2 ਸਾਲ ਪਹਿਲਾਂ ਦੁਬਈ ਚਲੇ ਗਏ ਸੀ ਆਪਣਾ ਬਿਜ਼ਨਸ ਵਾਸਤੇ, ਤਾਂ ਕਿ ਕਿਉਂਕਿ ਪੰਜਾਬ ਦੇ ਵਿੱਚ ਤਾਂ ਰੁਜ਼ਗਾਰ ਨਹੀਂ ਸੀ ਮਿਲ ਰਿਹਾ, ਤਾਂ ਅਸੀਂ ਚਾਹੁੰਦੇ ਸੀਗੇ ਕਿ ਆਪਣਾ ਅਸੀਂ ਕੋਈ ਕਾਰੋਬਾਰ ਕਰੀਏ ਤੇ ਨਾਲ ਵੱਧ ਤੋਂ ਵੱਧ ਆਪਣੇ ਪੰਜਾਬ ਦੇ ਲੋਕਾਂ ਨੂੰ ਤੇ ਜੋ ਵੀ ਲੋਕ ਉੱਥੇ ਰਹਿੰਦੇ ਨੇ ਉਹਨਾਂ ਨੂੰ ਇਹਦੇ ਵਿੱਚ ਰੁਜ਼ਗਾਰ ਮਿਲ ਸਕੇ। ਤਾਂ ਉਸ ਤੋਂ ਬਾਅਦ ਅਸੀਂ ਕੁਝ ਸਮਾਂ ਪਹਿਲਾਂ ਇੱਥੇ ਪੰਜਾਬ ਵਾਪਸ ਆਏ ਸੀਗੇ ਤੇ ਆਉਂਦਿਆਂ ਨੂੰ ਹੀ ਮੇਰੇ ਪਤੀ ਨੂੰ ਇੱਕ ਨਜਾਇਜ਼ ਕੇਸਾਂ ਦੇ ਵਿੱਚ ਉਲਝਾ ਲਿਆ ਗਿਆ, ਜਿਹਦਾ ਕਿ ਅਸੀਂ ਇਨਕੁਆਰੀ ਲਗਾਈ ਹੈਗੀ। ਸਾਡੇ ਕੋਲ ਉਹਦੇ ਵੀ ਸਬੂਤ ਵੀ ਸੀਗੇ ਕਿ ਮੇਰੇ ਪਤੀ ਇਹਦੇ ਵਿੱਚ ਨਜਾਇਜ਼ ਇਹਨਾਂ ਤੇ ਇਹ ਕੇਸ ਪਵਾਇਆ ਗਿਆ ਹੈਗਾ ਤੇ ਇਹ ਇਸ ਵਿੱਚ ਬਿਲਕੁਲ ਨਿਰਦੋਸ਼ ਨੇਗੇ। ਪਰ ਉਹਨਾਂ ਦੀ ਅੱਜ ਤੱਕ ਇਹ ਇਨਕੁਆਰੀ ਚੱਲ ਰਹੀ ਹੈਗੀ। ਪਰ ਹੁਣ ਕੁਝ ਸਮਾਂ ਪਹਿਲਾਂ ਜਿਸ ਉਹ ਸੰਗਰੂਰ ਜੇਲ੍ਹ ਦੇ ਵਿੱਚ ਬੰਦ ਨੇਗੇ ਤੇ ਉਹਨਾਂ ਦੇ ਵਿੱਚ ਜੇਲ੍ਹ ਦੇ ਵਿੱਚ ਵੀ ਉਹਨਾਂ ਦੇ ਨਾਲ ਬਹੁਤ ਜ਼ਿਆਦਾ ਧੱਕਾ ਹੋ ਰਿਹਾ ਹੈਗਾ। ਤੇ ਉਹਨਾਂ ਦੀ ਇੱਕ ਸਰਜਰੀ ਹੋਈ ਸੀਗੀ 2021 ਦੇ ਵਿੱਚ, ਜਿਹਦੇ ਸੰਬੰਧੀ ਉਹਨਾਂ ਨੂੰ ਕਾਫੀ ਜ਼ਿਆਦਾ ਸਿਹਤ ਦੀਆਂ ਸਮੱਸਿਆਵਾਂ ਆ ਰਹੀਆਂ ਨੇਗੀਆਂ। ਤੇ ਉਹਦੇ ਵਾਸਤੇ ਅਸੀਂ ਜੇਲ੍ਹ ਦੇ ਅੰਦਰ ਪਹਿਲਾਂ ਸਿਫਾਰਿਸ਼ ਕੀਤੀ ਸੀ ਕਿ ਇਹਨਾਂ ਨੂੰ ਇੱਕ ਅਲੱਗ ਚੱਕੀ ਦਿੱਤੀ ਜਾਵੇ ਤਾਂ ਕਿ ਇਹਨਾਂ ਨੂੰ ਸਿਹਤ ਸੰਬੰਧੀ ਕੋਈ ਸਮੱਸਿਆ ਨਾ ਆ ਸਕੇ। ਪਰ ਪਹਿਲਾਂ ਉੱਥੇ ਸਾਡੀ ਕੋਈ ਸੁਣਵਾਈ ਨਹੀਂ ਹੋਈ। ਪਰ ਅਸੀਂ ਵੱਖ-ਵੱਖ ਸਮੇਂ ਤੇ ਸਾਡੇ ਤੋਂ ਉੱਥੇ ਪੈਸੇ ਦੀ ਡਿਮਾਂਡ ਕੀਤੀ ਗਈ, ਜੋ ਕਿ ਅਸੀਂ ਉਹਨਾਂ ਨੂੰ ਪੈਸਾ ਦਿੱਤਾ ਵੀ ਗਿਆ ਅਧਿਕਾਰੀਆਂ ਨੂੰ। ਜੇਲ੍ਹ ਮੁਲਾਜ਼ਮ ਜੋ ਕਿ ਡਿਪਟੀ ਸੁਪਰਡੈਂਟ ਸਾਹਿਬ ਨੇਗੇ ਜਸਪ੍ਰੀਤ ਸਿੰਘ ਥਿੰਦ, ਉਹਨਾਂ ਨੇ ਮਿਤੀ 21 ਨੂੰ 21/12/23 ਨੂੰ ਉਹਨਾਂ ਨੂੰ ਨਜਾਇਜ਼ ਬਹੁਤ ਹੀ ਬੁਰੇ ਤਰੀਕੇ ਨਾਲ ਕੁੱਟਮਾਰ ਕਰਾਈ, ਜਿਸ ਦੀ ਕਿ ਮੇਰੇ ਪਤੀ ਨੇ ਪੁੱਛਿਆ ਕਿ ਮੇਰੀ ਕੁੱਟਮਾਰ ਕਿਸ ਵਜ੍ਹਾ ਤੋਂ ਕੀਤੀ ਗਈ ਹੈਗੀ, ਤਾਂ ਉਹਨਾਂ ਨੇ ਦੱਸਿਆ ਕਿ ਤੇਰੀ ਕੋਈ ਇੰਸਟਾਗ੍ਰਾਮ ਆਈਡੀ ਚੱਲ ਰਹੀ ਹੈਗੀ, ਜਦ ਕਿ ਮੇਰੇ ਪਤੀ ਤੋਂ ਕੋਈ ਮੋਬਾਈਲ ਨਹੀਂ ਸੀ ਬਰਾਮਦ ਹੋਇਆ। ਤਾਂ ਅਸੀਂ ਇਸ ਦੀ ਇਹਦਾ ਇੱਕ ਮਕਸਦ ਉਹਨਾਂ ਦਾ ਸਿਰਫ ਇਹ ਸੀਗਾ ਕਿ ਉਹਨਾਂ ਨੂੰ ਡਰਾਇਆ ਧਮਕਾਇਆ ਜਾ ਸਕੇ, ਉਹਨਾਂ ਨੂੰ ਬਲੈਕਮੇਲ ਕਰਕੇ ਉਹਨਾਂ ਤੋਂ ਪੈਸਾ ਹਥਿਆਇਆ ਜਾ ਸਕੇ। ਪਰ ਅਸੀਂ ਇਹਦੀ ਕੋਰਟ ਦੇ ਵਿੱਚ ਸਿਫਾਰਿਸ਼ ਕੀਤੀ, ਤਾਂ ਉਸ ਤੋਂ ਬਾਅਦ ਉਹਨਾਂ ਦੀ ਮੈਡੀਕਲ ਜੋ ਕਰਵਾਇਆ ਗਿਆ, ਉਹ ਵੀ ਜੇਲ੍ਹ ਅਧਿਕਾਰੀਆਂ ਨੇ ਸਾਡੀ ਗੈਰ ਮੌਜੂਦਗੀ ਦੇ ਵਿੱਚ ਕਰਵਾਇਆ ਤੇ ਸਾਨੂੰ ਉਹਦੀ ਕੋਈ ਵੀ ਜਾਣਕਾਰੀ ਨਹੀਂ ਦਿੱਤੀ ਗਈ। ਇਹ ਵੀ ਮੈਡੀਕਲ ਉਦੋਂ ਕਰਵਾਇਆ ਗਿਆ 11 ਦਿਨਾਂ ਬਾਅਦ, ਜਦੋਂ ਕਿ ਅਸੀਂ ਕੋਰਟ ਦੇ ਵਿੱਚ ਅਪੀਲ ਪਾਈ। ਉਸ ਤੋਂ ਬਾਅਦ ਜਦੋਂ ਵੀ ਉਹ ਕਿਤੇ ਟ੍ਰੀਟਮੈਂਟ ਵਾਸਤੇ ਉਹਨਾਂ ਨੂੰ ਲੈ ਕੇ ਜਾਂਦੇ ਆ, ਤਾਂ ਜੇਲ੍ਹ ਦੇ ਅਧਿਕਾਰੀ ਨਾਲ ਜਾਂਦੇ ਨੇ, ਜੋ ਕਿ ਡਾਕਟਰਾਂ ਨੂੰ ਸਿਫਾਰਿਸ਼ ਕਰਦੇ ਨੇ ਕਿ ਮੈਡੀਕਲ ਰਿਪੋਰਟ ਹੈ ਜਿਹੜੀ ਉਹ ਬਿਲਕੁਲ ਠੀਕ ਬਣਾਈ ਜਾਵੇ, ਤਾਂ ਕਿ ਸਾਨੂੰ ਦੁਬਾਰਾ ਦੁਬਾਰਾ ਇੱਥੇ ਚੱਕਰ ਨਾ ਲਗਾਉਣੇ ਪੈਣ, ਉਹਨਾਂ ਨੂੰ ਬਾਰ-ਬਾਰ ਕਿਤੇ ਟ੍ਰੀਟਮੈਂਟ ਵਾਸਤੇ ਲੈ ਕੇ ਨਾ ਜਾਣਾ ਪਵੇ। ਤਾਂ ਅਸੀਂ ਜੋ ਇਹਨਾਂ ਦੀ ਇੰਸਟਾਗ੍ਰਾਮ ਆਈਡੀ ਡਿਪਟੀ ਜਸਪ੍ਰੀਤ ਸਿੰਘ ਥਿੰਦ ਨੇ ਆਪਣੇ ਮੋਬਾਈਲ ਦੇ ਵਿੱਚ ਇਹਨਾਂ ਨੂੰ ਦਿਖਾਈ ਸੀਗੀ ਮਿਤੀ 22 ਤਰੀਕ ਨੂੰ, 22/12/23 ਨੂੰ ਦੂਸਰੇ ਦਿਨ ਜੇਲ੍ਹ ਦੇ ਵਿੱਚ ਬਣੇ ਚੱਕਰ ਦੇ ਵਿੱਚ ਹੀ ਉਹਨਾਂ ਨੂੰ ਦਿਖਾਈ ਗਈ ਕਿ ਤੇਰੀ ਇਹ ਇੰਸਟਾਗ੍ਰਾਮ ਆਈਡੀ ਚੱਲ ਰਹੀ ਹੈ, ਜਦ ਕਿ ਇਸ ਨਾਲ ਮੇਰੇ ਪਤੀ ਦਾ ਕੋਈ ਲੈਣਾ ਦੇਣਾ ਨਹੀਂ ਸੀ। ਸਾਨੂੰ ਨਹੀਂ ਪਤਾ ਕਿ ਇਹ ਆਈਡੀ ਕਿਸ ਮਕਸਦ ਨਾਲ ਬਣਾਈ ਗਈ ਹੈ। ਅਸੀਂ ਚਾਹੁੰਦੇ ਹਾਂ ਕਿ ਇਸ ਆਈਡੀ ਦੀ ਜਾਂਚ ਕਰਵਾਈ ਜਾਵੇ ਤਾਂ ਕਿ ਮੇਰੇ ਪਤੀ ਤੇ ਕੋਈ ਹੋਰ ਨਜਾਇਜ਼ ਕੋਈ ਝੂਠੇ ਕੇਸ ਨਾ ਪਾਏ ਜਾਣ। ਤਾਂ ਜੋ ਇਹ ਆਈਡੀ ਹੈ ਉਹ ਉਹਨਾਂ ਦੇ ਫੋਨ ਦੇ ਵਿੱਚ ਕਿਵੇਂ ਆਈ, ਕਿਵੇਂ ਬਣਾਈ ਗਈ, ਉਹਦੀ ਅਸੀਂ ਸਾਈਬਰ ਸੈੱਲ ਤੋਂ ਜਾਂਚ ਚਾਹੁੰਦੇ ਹਾਂ। ਅਤੇ ਅਸੀਂ ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਵੀ ਇਹੀ ਬੇਨਤੀ ਕਰਦੇ ਹਾਂ ਕਿ ਉਹ ਜੇਲ੍ਹਾਂ ਦਾ ਜੋ ਜਾਇਜ਼ਾ ਹੈ ਉਹ ਆਪ ਜਾ ਕੇ ਲੈਣ, ਤਾਂ ਕਿ ਅੰਦਰ ਜੋ ਬੰਦ ਕੈਦੀ ਨੇ ਉਹ ਆਪਣੇ ਦੁੱਖ ਦਰਦ ਦੱਸ ਸਕਣ। ਜੇਲ੍ਹਾਂ ਦੇ ਅੰਦਰ ਬਹੁਤ ਹੀ ਦੁਰਵਿਵਹਾਰ ਹੋ ਰਿਹਾ ਹੈ, ਨਜਾਇਜ਼ ਮੋਬਾਈਲ ਹੈ, ਹਰ ਤਰ੍ਹਾਂ ਦਾ ਨਸ਼ਾ ਉੱਥੇ ਵਿਕਦਾ ਹੈਗਾ, ਠੀਕ ਹੈ। ਉਹ ਵੇਚਿਆ ਕਿਹਨਾਂ ਦੁਆਰਾ ਜਾਂਦਾ ਹੈਗਾ? ਇਹ ਜੇਲ੍ਹ ਅਧਿਕਾਰੀਆਂ ਦੇ ਦੁਆਰਾ ਜਿਹੜੇ ਰੱਖੇ ਹੋਏ ਅੱਗੇ ਆਪਣੇ ਲੜਕੇ ਨੇਗੇ, ਉਹਨਾਂ ਦੁਆਰਾ ਹੀ ਵਿਕਵਾਇਆ ਜਾਂਦਾ ਹੈਗਾ ਤੇ ਉਹੀ ਇਹ ਮੋਬਾਈਲ ਵੀ ਵੇਚਦੇ ਨੇ ਤੇ ਉਸ ਤੋਂ ਬਾਅਦ ਇਹ ਮੋਬਾਈਲ ਵੀ ਉਹਨਾਂ ਦੁਆਰਾ ਹੀ ਫੜਾਏ ਜਾਂਦੇ ਨੇਗੇ, ਤੇ ਜਿਹਦੇ ਕਿ ਮੇਰੇ ਕੋਲ ਸਬੂਤ ਹੈਗੇ ਨੇ ਜੀ।
ਕਿੰਨੇ ਪੈਸੇ ਹੁਣ ਤੁਸੀਂ ਦੇ ਚੁੱਕੇ ਹੋ ਉਹਨਾਂ ਨੂੰ?
ਉਹਨਾਂ ਨੂੰ ਨੀਅਰ ਅਬਾਊਟ 2 ਲੱਖ ਰੁਪਇਆ ਦੇ ਚੁੱਕੇ ਹਾਂ ਜੀ ਅਸੀਂ।
ਕੋਈ ਐਵੀਡੈਂਸ ਨਹੀਂ?
ਹਾਂਜੀ, ਮੇਰੇ ਕੋਲੇ ਕੁਝ ਜਿਹੜੇ ਅਕਾਊਂਟ ਦੇ ਵਿੱਚ ਟ੍ਰਾਂਸਫਰ ਕੀਤੇ ਨੇ ਜੀ, ਨੀਅਰ ਅਬਾਊਟ 60,000 ਹੈਗਾ, ਉਹ ਮੇਰੇ ਕੋਲ ਅਕਾਊਂਟ ਹੈਗਾ। ਕੁਝ ਪੇਮੈਂਟਾਂ ਦਿੱਤੀਆਂ ਨੇ ਜੋ ਉਹਨਾਂ ਦੀ ਸਾਡੇ ਕੋਲੇ ਆਡੀਓ ਰਿਕਾਰਡਿੰਗ ਵਗੈਰਾ ਹੈਗੀ ਨੇ।
ਨਾਮ ਕੀ ਹੈ ਪਤੀ ਦਾ?
ਮੇਰੇ ਪਤੀ ਦਾ ਨਾਮ ਗੁਰਪ੍ਰੀਤ ਸਿੰਘ ਹੈ ਜੀ।
ਹੁਣ ਕੀ ਮੰਗ ਕਰਦੇ ਹੋ ਤੁਸੀਂ? ਜਦੋਂ ਕੁੱਟਮਾਰ ਹੋਈ ਹੈ, ਉਸ ਤੋਂ ਬਾਅਦ ਤੁਸੀਂ ਕੋਈ ਕੰਪਲੇਂਟ ਕੀਤੀ ਉਹਨਾਂ ਦੀ ਕਿਸੇ ਅਧਿਕਾਰੀ ਨੂੰ?
ਹਾਂਜੀ ਸਰ, ਇਹ ਅੱਜ ਜੋ ਕੰਪਲੇਂਟ ਕੱਲ ਵੀ ਮੈਂ ਲੈ ਕੇ ਗਈ ਸੀ ਜੀ ਐਸਐਸਪੀ ਸਾਹਿਬ ਨੂੰ ਦੇਣ ਵਾਸਤੇ ਕਿ ਇਹਨਾਂ ਦੀ ਜਿਹੜੀ ਆਈਡੀ ਬਣਾਈ ਗਈ ਹੈ ਜੀ ਫੇਕ, ਤਾਂ ਉਹਦੀ ਹੈ ਉਹ ਸਾਈਬਰ ਸੈੱਲ ਤੋਂ ਉਹਦੀ ਜਾਂਚ ਕਰਵਾਈ ਜਾਵੇ ਕਿ ਉਹ ਕਿਸ ਦੇ ਫੋਨ ਵਿੱਚ ਬਣਾਈ ਹੈ, ਕਿਉਂਕਿ ਇਹ ਡਿਪਟੀ ਸੁਪਰਡੈਂਟ ਜਸਪ੍ਰੀਤ ਸਿੰਘ ਥਿੰਦ ਨੇ ਆਪਣੇ ਮੋਬਾਈਲ ਦੇ ਵਿੱਚ, ਨਿੱਜੀ ਫੋਨ ਦੇ ਵਿੱਚ ਉਹਨਾਂ ਨੂੰ ਦਿਖਾਈ ਹੈ।
ਮੰਗ ਕੀ ਕਰਦੇ ਹੋ ਤੁਸੀਂ?
ਸਰ, ਅਸੀਂ ਮੰਗ ਇਹ ਕਰਦੇ ਆਂਗੇ ਕਿ ਸਾਨੂੰ ਜਿਹੜੇ ਇਹ ਸਾਡੇ ਤੇ ਝੂਠੇ ਪਰਚੇ ਪਏ ਹੋਏ ਨੇਗੇ, ਇੱਕ ਤਾਂ ਇਹਨਾਂ ਦੀ ਜਾਂਚ ਹੈਗੀ ਉਹ ਸਹੀ ਢੰਗ ਨਾਲ ਕਰਵਾਈ ਜਾਵੇ। ਜਿੰਨੇ ਵੀ ਅਸੀਂ ਸਬੂਤ ਪੇਸ਼ ਕੀਤੇ ਨੇਗੇ ਪਹਿਲਾਂ ਸਾਡੇ, ਉਹ ਕੋਈ ਵੀ ਸਬੂਤ ਦੇਖੇ ਨਹੀਂ ਗਏ, ਨਾ ਉਹਨਾਂ ਤੇ ਕੋਈ ਗੌਰ ਕੀਤੀ ਗਈ ਹੈਗੀ। ਉਸ ਤੋਂ ਬਾਅਦ ਦੁਬਈ ਦੇ ਵਿੱਚ ਸਾਡਾ ਆਪਣਾ ਬਿਜ਼ਨਸ ਸੀਗਾ, ਉਹ ਪੂਰੀ ਤਰ੍ਹਾਂ ਠੱਪ ਹੋ ਚੁੱਕਿਆ ਜੀ, ਕਿਉਂਕਿ ਅਸੀਂ ਵਾਪਸ ਨਹੀਂ ਜਾ ਸਕਦੇ। ਉੱਥੇ ਇੰਨੇ ਲੋਕਾਂ ਨੂੰ ਜਿਹੜਾ ਰੁਜ਼ਗਾਰ ਦਿੱਤਾ ਸੀਗਾ, ਸਾਡਾ ਆਪਣਾ ਇਹਦੇ ਨਾਲ ਕੋਈ ਲੈਣਾ ਦੇਣਾ ਨਹੀਂ ਸੀ, ਪਰ ਸਾਨੂੰ ਇੰਨੇ ਬੁਰੇ ਤਰੀਕੇ ਨਾਲ ਇੱਥੇ ਉਲਝਾਇਆ ਫਸਾਇਆ ਗਿਆ ਹੈਗਾ ਕਿ ਹੁਣ ਸਾਨੂੰ ਖੁਦ ਨੂੰ ਨਹੀਂ ਪਤਾ ਲੱਗ ਰਿਹਾ ਕਿ ਅਸੀਂ ਪੰਜਾਬ ਵਿੱਚ ਰਹੀਏ ਜਾਂ ਅਸੀਂ ਵਾਪਸ ਜਾਈਏ।
ਤੁਸੀਂ ਰਹਿਣ ਵਾਲੇ ਕਿੱਥੋਂ ਦੇ ਹੋ ਬਈ?
ਸਰ, ਅਸੀਂ ਕੋਠੇ ਗੋਬਿੰਦਪੁਰਾ ਧਨੌਲਾ ਦੇ ਰਹਿਣ ਵਾਲੇ ਹਾਂ।
ਕਿੰਨਾ ਨੇ ਕੁੱਟਮਾਰ ਕੀਤੀ, ਕਿੰਨਾ ਵੱਲੋਂ ਜਿਹੜੇ ਪੈਸਿਆਂ ਦੀ ਮੰਗ ਕੀਤੀ ਗਈ ਹੈ, ਉਹਨਾਂ ਦਾ ਨਾਮ ਦੱਸ ਦਿਓ।
ਹਾਂਜੀ ਸਰ, ਜੋ ਇਹਨਾਂ ਦੀ ਕੁੱਟਮਾਰ ਕੀਤੀ ਗਈ ਹੈ ਉਸ ਦਿਨ ਜਸਪ੍ਰੀਤ ਸਿੰਘ ਥਿੰਦ, ਜੋ ਕਿ ਡਿਪਟੀ ਸੁਪਰਡੈਂਟ ਨੇ, ਤੇ ਜੇਲ੍ਹ ਅਸਿਸਟੈਂਟ ਜਰਨੈਲ ਸਿੰਘ ਤੇ ਉਹਨਾਂ ਦੇ ਨਾਲ ਤਿੰਨ ਹੋਰ ਜੇਲ੍ਹ ਵਾਰਡਨ ਸੀਗੇ, ਜਿਨ੍ਹਾਂ ਨੇ ਪੰਜ ਜਣਿਆਂ ਨੇ ਉਹਨਾਂ ਦੀ ਕੁੱਟਮਾਰ ਕੀਤੀ ਹੈ ਤੇ ਉਹਨਾਂ ਨੂੰ ਡਰਾਇਆ ਧਮਕਾਇਆ ਅਤੇ ਉਹਨਾਂ ਤੇ ਹੋਰ ਪਰਚੇ ਪਾਉਣ ਦਾ ਵੀ ਉਹਨਾਂ ਨੇ ਦੱਸਿਆ ਕਿ ਤੇਰੇ ਤੇ ਪਰਚੇ ਪਾਏ ਅਸੀਂ ਪਾ ਸਕਦੇ ਆਂਗੇ, ਸਾਡੇ ਕੋਲ ਇੰਨੀ ਕੁ ਪਾਵਰ ਹੈਗੀ ਹੈ ਕਿ ਅਸੀਂ ਤੇਰੇ ਤੇ ਕੋਈ ਵੀ ਕਾਰਵਾਈ ਕਰ ਸਕਦੇ ਆਂਗੇ। ਪਰ ਇਹ ਸਭ ਕੁਝ ਉਹਨਾਂ ਨੇ ਪੈਸੇ ਲੈਣ ਵਾਸਤੇ ਹੀ ਕੀਤਾ ਜੀ।
ਹੁਣ ਤੱਕ ਕਿੰਨਾ ਕਿੰਨਾ ਨੂੰ ਪੈਸੇ ਦੇ ਚੁੱਕੇ ਹੋ ਕਿ ਉਹਨਾਂ ਦੇ ਨਾਮ ਵੀ ਮੈਂਸ਼ਨ ਕਰੋ।
ਸਰ, ਅਸੀਂ ਜਿਨ੍ਹਾਂ ਰਾਹੀਂ ਪੈਸੇ ਦਿੰਦੇ ਹਾਂ ਜੀ, ਉਹਨਾਂ ਨੇ ਕਿਹਾ ਕਿ ਜੋ ਇਹਨਾਂ ਦੇ ਵਿੱਚ ਮੇਨ ਅਧਿਕਾਰੀ ਨੇ ਜੀ, ਉਹਨਾਂ ਨੂੰ ਅਸੀਂ ਪੈਸੇ ਦਿੰਦੇ ਹਾਂ, ਜਿਨ੍ਹਾਂ ਦੇ ਕਿ ਮੇਰੇ ਕੋਲੇ ਪੁਖਤਾ ਸਬੂਤ ਨੇਗੇ ਜੀ। ਤੇ ਇਹ ਸਬੂਤ ਮੈਂ ਆਪਣੇ ਜਦੋਂ ਇਹ ਸਮਾਂ ਹੋਇਆ ਜੀ ਕੋਈ ਵੀ ਇਹਨਾਂ ਨੂੰ ਪੇਸ਼ ਕਰਨ ਦਾ, ਤਾਂ ਮੈਂ ਇਹਨੂੰ ਪੇਸ਼ ਕਰੂੰਗੀ ਜੀ।
ਕੀ ਨਾਮ ਉਹਨਾਂ ਦਾ, ਉਹਨਾਂ ਦੇ ਸਬੂਤ ਨੇ?
ਮੇਰੇ ਕੋਲ ਜੀ ਮਨਜੀਤ ਸਿੰਘ ਟਵਾਣਾ, ਜੋ ਕਿ ਜੇਲ੍ਹ ਸੁਪਰਡੈਂਟ ਨੇ ਜੀ।
ਉਹਨਾਂ ਨੂੰ ਪੈਸੇ ਪਾਏ?
ਉਹਨਾਂ ਨੂੰ ਪੈਸੇ ਜਿਨ੍ਹਾਂ ਨੇ ਪਾਈ ਹੈ ਜੀ, ਉਹਨਾਂ ਤੋਂ ਉਹਨਾਂ ਨੇ ਓਕੇ ਕਰਵਾ ਕੇ ਮੈਨੂੰ ਸਕਰੀਨਸ਼ਾਟ ਦਿੱਤਾ ਹੋਇਆ ਵੀ ਹਾਂ, ਤੁਹਾਡੀ ਪੇਮੈਂਟ ਅਸੀਂ ਦੇ ਰਹੇ ਹਾਂ ਉਹਨਾਂ ਨੂੰ ਅੱਗੇ।
ਟੋਟਲ ਪੇਮੈਂਟ ਹੁਣ ਤੱਕ ਕਿੰਨੀ ਦੇ ਚੁੱਕੇ ਹੋ?
ਅਸੀਂ ਨੀਅਰ ਅਬਾਊਟ 2 ਲੱਖ ਰੁਪਇਆ ਦੇ ਚੁੱਕੇ ਹਾਂ ਜੀ।
ਮੈਡਮ, ਇਹ ਜਿਹੜੇ ਪੈਸੇ ਦਿੱਤੇ ਤੁਸੀਂ, ਇਹ ਕਾਸ ਵਾਸਤੇ ਦਿੱਤੇ ਉਹਨਾਂ ਨੂੰ?
ਸਰ, ਇਹ ਪਹਿਲਾਂ ਤਾਂ ਉਹਨਾਂ ਦੀ ਇੱਕ ਸੈਪਰੇਟ ਗਿਣਤੀ ਪਵਾਉਣ ਵਾਸਤੇ ਦਿੱਤੇ ਸੀਗੇ, ਕਿਉਂਕਿ ਮੇਰੇ ਹਸਬੈਂਡ ਅੰਡਰ ਟਰੀਟਮੈਂਟ ਨੇ ਜੀ, ਉਹਨਾਂ ਨੂੰ ਸਿਹਤ ਸੰਬੰਧੀ ਕਾਫੀ ਸਮੱਸਿਆਵਾਂ ਨੇਗੀ ਜੀ। ਤੇ ਦੂਸਰੀ ਵਾਰ ਅਸੀਂ ਉਹਨਾਂ ਦੀ ਕਦੇ ਗਾਰਦ ਲਵਾਉਣ ਵਾਸਤੇ ਜੀ, ਗਾਰਦ ਨਹੀਂ ਸੀ ਪ੍ਰੋਵਾਈਡ ਹੋ ਰਹੀ, ਇਲਾਜ ਵਾਸਤੇ ਨਹੀਂ ਸੀ ਲੈ ਕੇ ਜਾ ਰਹੇ ਜੀ। ਤੇ ਇੱਕ ਉਹਨਾਂ ਤੇ ਜਦੋਂ ਕਿਸੇ ਹੋਰ ਲੜਕੇ ਕੋਲੇ ਮੋਬਾਈਲ ਫੜਿਆ ਗਿਆ ਸੀਗਾ ਤੇ ਇਹਨਾਂ ਨੂੰ ਅੰਦਰ ਬੰਦ ਕਰਤਾ ਸੀਗਾ ਜੀ, ਤਾਂ ਉਹਦੇ ਵਿੱਚ ਉਹਨਾਂ ਨੇ ਕਿਹਾ ਸੀਗਾ ਕਿ ਅਸੀਂ ਪਰਚਾ ਨਹੀਂ ਪਾਉਂਦੇ, ਤਾਂ ਉਦੋਂ ਅਸੀਂ ਉਹਨਾਂ ਨੂੰ 30,000 ਰੁਪਇਆ ਦਿੱਤਾ ਜੀ।